ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਜਿਸ ਸਥਾਨ ਤੇ ਆਏ ਹਾਂ ਜੀ, ਇਸ ਸਥਾਨ ਦਾ ਨਾਮ ਹੈ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਪੰਜ ਫਰਵਰੀ ਸਤਾਰਾਂ ਸੌ ਬਾਹਠ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਹੋਰ ਆਪਣੇ ਪੰਜਾਬ ਦੇ ਕੁਝ ਸਿਰ ਕੱਢਵੇਂ ਕਹਿ ਸਕਦਾ ਕਿ ਗੁਪਤਚਰ ਨੇ ਜਿਹੜੇ, ਉਹ ਨਾਲ ਮਿਲ ਕੇ ਵੱਡੇ ਘੱਲੂਘਾਰੇ ਦੇ ਵਿੱਚ ਹਿੱਸਾ ਪਾਇਆ ਉਹਨਾਂ ਨੇ ਅਤੇ ਇਸ ਸਥਾਨ ਦੇ ਉੱਤੇ ਪੈਂਤੀ ਹਜ਼ਾਰ ਤੋਂ ਵੱਧ ਸਿੰਘ ਸਿੰਘਣੀਆਂ ਸ਼ਹੀਦ ਕਰਕੇ ਅਹਿਮਦ ਸ਼ਾਹ ਅਬਦਾਲੀ ਨੇ ਵੱਡੇ ਘੱਲੂਘਾਰੇ ਨੂੰ ਅੰਜਾਮ ਦਿੱਤਾ। ਕੁਛ ਕੁ ਸਿੰਘ ਨੇੜ ਦੇ ਪਿੰਡ ਗੇਲਾਂ ਵਿਖੇ ਆਸਰਾ ਲੈਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਿ ਕਿਤੋਂ ਓਟ ਆਸਰਾ ਲੈ ਕੇ ਸਾਡੇ ਬਾਲ ਬੱਚੇ ਬਚ ਸਕਣ, ਪਰ ਗੇਹਲਾ ਪਿੰਡ ਦੇ ਲੋਕਾਂ ਨੇ ਅੰਦਰੋਂ ਆਪਣੇ ਬੂਹੇ ਭੇੜੇ ਅਤੇ ਸਿੰਘਾਂ ਨੂੰ ਰਹਿਣ ਦੀ ਥਾਂ ਨਾ ਦਿੱਤੀ ਤੇ ਕੁਛ ਕੁ ਸਿੰਘ ਸਿੰਘਣੀਆਂ ਭੁਜੰਗੀ ਭੁਜੰਗਣ ਉਹਨਾਂ ਨੇ ਕੁੱਪ ਦੇ ਵਿੱਚ ਜਾਂ ਜੋ ਵੀ ਉਹਨਾਂ ਨੂੰ ਪਾਥੀਆਂ ਵਾਲੇ ਗਹਾਰੇ ਜਾਂ ਕੁੱਪ ਮਿਲੇ, ਉਹਦੇ ਵਿੱਚ ਓਟ ਆਸਰਾ ਲੈਣ ਦਾ ਉਹਨਾਂ ਨੇ ਆਪਣਾ ਮਨ ਬਣਾਇਆ। ਤਾਂ ਇਹਨਾਂ ਪਾਪੀਆਂ ਨੇ ਹਰਭਗਤ ਨਿਰੰਜਣ ਵਰਗੇ, ਖਰੜ ਵਾਲਾ ਲక్ష్ਮੀ ਨਾਰਾਇਣ ਜੋ ਕਿ ਉੱਥੋਂ ਦਾ ਸੂਬੇਦਾਰ ਸੀ, ਹਰਭਗਤ ਸਿੰਘ ਤੇ ਅਕਲਦਾਸ ਨਿਰੰਜਣੀਆਂ, ਮਲੇਰਕੋਟਲੇ ਵਾਲਾ ਜੈਨ ਖਾਨ, ਇਹਨਾਂ ਸਾਰਿਆਂ ਦਾ ਹੱਥ ਸੀ ਵੱਡਾ ਘੱਲੂਘਾਰਾ ਵਰਤਾਉਣ ਦੇ ਵਿੱਚ। ਅਹਿਮਦ ਸ਼ਾਹ ਅਬਦਾਲੀ ਨੂੰ ਚਿੱਠੀਆਂ ਪਾ ਪਾ ਕੇ ਸੱਦੇ ਇਹਨਾਂ ਨੇ ਹੀ ਭੇਜੇ ਸੀਗੇ ਕਿ ਆ ਸਾਡੇ ਤੇ ਹਮਲਾ ਕਰ, ਨਹੀਂ ਤਾਂ ਸਿੱਖ ਕੱਲ੍ਹ ਨੂੰ ਸਾਡੇ ਤੇ ਕਾਬਜ ਹੋ ਜਾਣਗੇ ਤੇ ਸਾਡੇ ਤੇ ਹਾਵੀ ਹੋ ਕੇ ਸਾਡੇ ਤੇ ਹੀ ਹਮਲੇ ਕਰਨਗੇ। ਸੋ ਇਹ ਜਿਹੜਾ ਸਥਾਨ ਆਪ ਜੀ ਦੇਖ ਰਹੇ ਹੋ, ਇਹ ਉਹੀ ਸਥਾਨ ਹੈ ਜਿੱਥੇ ਅਹਿਮਦ ਸ਼ਾਹ ਅਬਦਾਲੀ ਪੰਜ ਫਰਵਰੀ ਸਤਾਰਾਂ ਸੌ ਬਾਹਠ ਪੰਜ ਫਰਵਰੀ ਸਤਾਰਾਂ ਸੌ ਬਾਹਠ ਨੂੰ ਵੱਡਾ ਘੱਲੂਘਾਰਾ ਵਰਤਾ ਕੇ ਅਤੇ ਵਾਪਸ ਚਲਿਆ ਜਾਂਦਾ ਗਾ। ਬਸ ਸ਼ਹੀਦ ਸਿੰਘਣੀਆਂ ਆਪਣੀ ਦੇਹ ਨੂੰ ਗੁਰੂ ਮਹਾਰਾਜ ਦੇ ਹਵਾਲੇ ਕਰਕੇ ਉਹਨਾਂ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਉਹ ਵੀ ਸੋ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਜੀ ਸਾਰੇ ਇੱਥੇ ਜ਼ਰੂਰ ਪਹੁੰਚੋ, ਦਰਸ਼ਨ ਦਿਦਾਰੇ ਕਰੋ ਅਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।